Welcome to Punjabi Hindi class. ਅੱਜ ਅਸੀਂ ਗਿਣਤੀ ਪੜਾਂਗੇ ਇਕਾਹਠ ਤੋਂ ਸੱਤਰ ਤੱਕ, counting sixty one to seventy. Let's start. ਸੱਠ, ਛੇ ਜ਼ੀਰੋ, ਛੇ ਜ਼ੀਰੋ ਸੱਠ ਹੋਇਆ ਸੀ ਨਾ, ਹੁਣ ਸੱਠ ਸੱਠ ਵਾਲੀ ਲਾਈਨ ਸ਼ੁਰੂ ਹੋ ਗਈ। ਸੱਠ ਇੱਕ ਇਕਾਹਠ, ਸੱਠ ਦੋ ਬਾਹਠ, ਸੱਠ ਤਿੰਨ ਤਰੇਹਠ, ਸੱਠ ਚਾਰ ਚੌਂਹਠ, ਸੱਠ ਪੰਜ ਪੈਂਹਠ, ਸੱਠ ਛੇ ਛਿਆਹਠ, ਸੱਠ ਸੱਤ ਸਤਾਹਠ, ਸੱਠ ਅੱਠ ਅਠਾਹਠ, ਸੱਠ ਨੌ ਉਣਹੱਤਰ, ਸੱਤ ਬਿੰਦੀ ਸੱਤਰ। ਆ ਨਾ ਔਂਕੜ ਉੱਪਰਲੇ ਅੱਖਰ ਦਾ ਅੱਧਕ ਇਹਦੇ ਤੇ ਪਿਆ ਹੋਇਆ, ਠੀਕ ਆ। ਆ ਜਿਹੜਾ ਔਂਕੜ ਆ ਊੜੇ ਥੱਲੇ ਆ, ਆਹ ਇਹ ਤੇ ਮਾਤਰ ਜੁੜ ਗਈ ਨਾ, ਕੁਛ ਹੋਰ ਹੀ ਬਣ ਗਿਆ। ਤੇ ਇੱਥੇ ਨਾ ਕਈ ਵਾਰ ਠ ਦੀ ਸਾਊਂਡ ਪਾ ਟੈ ਠ ਪਾ ਦਿੰਦੇ, ਠੱਠਾ, ਇਕਾਹਠ ਠ। ਉਹ ਹੋ ਗਿਆ ਕਿ ਬੋਲੀਆਂ ਸਾਡੀਆਂ ਜਿਹੜੀਆਂ ਮਿਕਸ ਹੋ ਗਈਆਂ ਨਾ। ਹਿੰਦੀ ਚ ਇਕਸਠ, ਬਾਸ, ਇਕਸਠ, ਬਾਸਠ, ਤਰੇਸਠ, ਚੌਂਸਠ, ਪੈਂਸਠ, ਠ ਠ ਦੀ ਸਾਊਂਡ ਆਉਂਦੀ ਹੈ, ਉਹ ਸਾਡੀਆਂ ਮਿਕਸ ਹੋ ਗਈਆਂ। ਇਕਾਹਠ, ਇਕਾਹਠ, ਇਕਾਹਠ ਹੀ ਕਹਿ ਦਿੰਦੇ ਅਸੀਂ ਬੋਲਣ ਲੱਗੇ, ਇਕਾਹਠ, ਬਾਹਠ, ਤਰੇਹਠ, ਚੌਂਹਠ, ਹੈ ਨਾ। ਅਤੇ ਆਹ ਪਹਿਲਾਂ ਛੱਡ ਜਾਂਦੇ ਹਾਂ। ਜਦੋਂ ਬੋਲ ਚਾਲ ਦੀ ਬੋਲੀ ਹਮੇਸ਼ਾ ਲਿਖਤੀ ਨਾਲ ਥੋੜ੍ਹੀ ਡਿਫਰੈਂਟ ਹੋ ਜਾਂਦੀ ਆ, ਕਿਉਂ ਨਹੀਂ ਅਸੀਂ ਟਿਕਾ ਕੇ ਨਹੀਂ ਬੋਲਦੇ, ਲਿਖਣ ਲੱਗੇ ਅਸੀਂ ਪੂਰਾ ਧਿਆਨ ਨਾਲ ਲਿਖਦੇ ਹਾਂ, ਟਿਕਾ ਕੇ ਲਿਖਦੇ ਹਾਂ। ਇਕਾਹਠ ਨੂੰ ਇਕਾਹਠ ਕਹਿ ਦਿੰਦੇ ਨੇ, ਬਾਹਠ ਨੂੰ ਬਾਹਠ ਕਹਿ ਦਿੰਦੇ ਆ ਬੋਲ ਚਾਲ ਦੀ ਬੋਲੀ 'ਚ ਨਾ। ਤਰੇਹਠ ਰਾਰਾ ਪੈਰ 'ਚ ਪਿਆ ਹੋਇਆ ਵੀ ਹੋ ਸਕਦਾ ਇੱਥੇ, ਇੱਥੇ ਦੀ ਬਜਾਏ ਇੱਥੇ ਪੈਰ 'ਚ ਵੀ ਹੋ ਸਕਦਾ ਤਰੇਹਠ, ਇੱਥੇ ਟੈਂਕ ਦੀ ਜਗ੍ਹਾ 'ਤੇ ਠ ਵੀ ਹੋ ਸਕਦਾ। ਸਾਨੂੰ ਮੈਂ ਪਤਾ ਹੋਣਾ ਚਾਹੀਦਾ ਇਕਾਹਠ, ਇਕਾਹਠ, ਠ ਵੀ ਬੋਲ ਦੋਗੇ ਕੋਈ ਫਰਕ ਨਹੀਂ ਹੈ, ਲੇਕਿਨ ਇੱਧਰੋਂ ਮਿਕਸ ਹੋ ਜਾਂਦੇ ਨਾ ਬੋਲੀਆਂ ਫਿਰ। ਇਕਾਹਠ, ਇਕਸਠ, ਬਾਹਠ, ਬਾਸਠ, ਤਰੇਹਠ, ਤਰੇਸਠ, ਚੌਂਹਠ, ਚੌਂਸਠ, ਪੈਂਹਠ, ਪੈਂਸਠ, ਅਸੀਂ ਇਹਨੂੰ ਪੈਂਹਠ ਵੀ ਕਹਿ ਦਿੰਦੇ ਹਾਂ, ਚੌਂਹਠ, ਪੈਂਹਠ, ਛਿਆਹਠ, ਛਿਆਸਠ, ਸਤਾਹਠ, ਸੜਸਠ, ਸੜਸਠ, ਅਠਾਹਠ, ਅੜਸਠ, ੜ ਦੀ ਸਾਊਂਡ ਆ ਗਈ, ਠੀਕ ਆ। ਉਣਹੱਤਰ, ਉਣਹੱਤਰ, ਣ ਦੀ ਜਗ੍ਹਾ ਤੇ ਨ ਦੀ ਵਰਤੋਂ ਕੀਤੀ ਹੈ ਨਾ। ਸੱਤਰ, ਸੱਤਰ, ਜਿੱਥੇ ਵੀ ਅੱਧਕ ਆ ਜਾਂਦਾ ਉਸ ਨੂੰ ਪੂਰਤੀ ਲਈ ਹਿੰਦੀ ਦੇ ਦੋ ਅੱਖਰ ਵਰਤੇ ਜਾਂਦੇ, ਇੱਕ ਅੱਧਾ ਇੱਕ ਪੂਰਾ। ਇਹ ਅੱਧਕ ਦਾ ਕੰਮ ਕਰਦਾ ਸੱਤਰ, ਠੀਕ ਹੈ।
ਇੱਕ ਵਾਰੀ ਫੇਰ ਰਿਪੀਟ ਕਰ ਲੈਂਦੇ ਹਾਂ। ਹੁਣ ਮੈਂ ਬੋਲ ਚਾਲ ਦੀ ਜਿਵੇਂ ਬੋਲੀ 'ਚ ਬੋਲਦੇ ਉਵੇਂ ਬੋਲੂੰਗੀ। ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਸਠ, ਬਾਸਠ, ਤਰੇਸਠ, ਚੌਂਸਠ, ਪੈਂਸਠ, ਛਿਆਸਠ, ਸੜਸਠ, ਅੜਸਠ, ਉਣਹੱਤਰ, ਸੱਤਰ। ਧੰਨਵਾਦ ਵੀਡੀਓ ਦੇਖਣ ਲਈ। ਪ੍ਰੈਕਟਿਸ ਕਰੋ, ਲਿਖ ਕੇ ਦੇਖੋ, ਜ਼ਿਆਦਾ ਬੋਲ ਕੇ ਦੇਖੋ ਨਹੀਂ। ਇਹਨਾਂ ਨੂੰ ਲਿਖਣ ਨੂੰ ਤਾਂ ਇੱਕ ਵਾਰੀ ਤੁਸੀਂ ਸਮਝ ਲਓ। ਜਦੋਂ ਤੁਹਾਨੂੰ ਪੈਂਤੀ ਅੱਖਰ ਆ ਗਏ, ਹਿੰਦੀ ਦੀ ਵਰਣਮਾਲਾ ਆ ਗਈ, ਫਿਰ ਤਾਂ ਜੋ ਅਸੀਂ ਸ਼ਬਦ ਮੂੰਹ 'ਚੋਂ ਬੋਲਦੇ ਹਾਂ ਉਹਦੀ ਸਾਊਂਡ ਲਾ ਲਾ ਕੇ ਅਸੀਂ ਅੱਖਰ ਲਿਖ ਦੇਣੇ ਆ। ਬਸ ਆਹ ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹਨੂੰ ਕਹਿੰਦੇ ਕੀ ਆ। ਇਕਸਠ ਨੂੰ ਇਕਾਹਠ ਕਹਿੰਦੇ ਆ, ਬਾਸਠ ਨੂੰ ਬਾਹਠ ਕਹਿੰਦੇ ਆ। ਹਿੰਦੀ ਵਿੱਚ ਇਕਸਠ ਨੂੰ ਇਕਸਠ, ਬਾਸਠ ਨੂੰ ਬਾਸਠ। ਠੀਕ ਹੈ, ਸ਼ੁਕਰੀਆ, ਧੰਨਵਾਦ।